Fatehgarh Sahib ਦੀ ਮਹਾਨ ਧਰਤੀ, ਜਿਸ ਧਰਤੀ ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕੀਤਾ, ਸਮੂਹ ਸੰਪਰਦਾਵਾਂ ਸਿੱਖ ਧਰਮ ਨਾਲ ਸੰਬੰਧਿਤ, ਭਾਵੇਂ ਉਹ ਨਿਹੰਗ ਸਿੰਘ ਜਥੇਬੰਦੀਆਂ ਹੋਣ ਜਾਂ ਕਿਸੇ ਵੀ ਖਿੱਤੇ ਨਾਲ ਸੰਬੰਧਿਤ ਹੋਣ, ਹਰੇਕ ਵੱਲੋਂ ਆਪਣੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਪਰ ਵਿਸ਼ੇਸ਼ ਤੌਰ ਤੇ ਜੋ ਪਿਛਲੇ ਸਮੇਂ ਤੋਂ ਕਾਫੀ ਸੇਵਾਵਾਂ ਜਿਹੜੀਆਂ ਨੇ ਉਹ ਮਾਤਾ ਗੁਜਰੀ ਕਾਲਜ ਦੀਆਂ ਅਹਿਮ ਰਹਿੰਦੀਆਂ ਨੇ। ਡਾਕਟਰ ਕਸ਼ਮੀਰ ਸਿੰਘ ਜੋ ਪ੍ਰਿੰਸੀਪਲ ਨੇ ਮਾਤਾ ਗੁਜਰੀ ਕਾਲਜ ਦੇ। ਸੋ ਡਾਕਟਰ ਸਾਹਿਬ, ਵੱਡੀ ਪੱਧਰ ਤੇ ਸੇਵਾਵਾਂ, ਕਿਉਂਕਿ ਬਹੁਤ ਵੱਡਾ ਇਕੱਠ, ਪੰਜਾਹ ਲੱਖ ਤੋਂ ਜ਼ਿਆਦਾ ਹਰ ਸਾਲ ਕਿਹਾ ਜਾਂਦਾ ਹੈ ਕਿ ਇਕੱਠ ਹੁੰਦਾ, ਤੇ ਬੜੀ ਵੱਡੀ ਜਿਹੜੀ ਸੇਵਾ ਹੈ ਉਹ ਮਾਤਾ ਗੁਜਰੀ ਕਾਲਜ ਦੀ ਰਹਿੰਦੀ ਹੈ।
ਮਾਤਾ ਗੁਜਰੀ ਕਾਲਜ fatehgarh sahib Shiromani Gurdwara Prabandhak committee ਦਾ ਪ੍ਰਮੁੱਖ ਅਦਾਰਾ, fatehgarh sahib ਦੀ ਪਵਿੱਤਰ ਧਰਤੀ ਦੇ ਜਿਹੜਾ ਗੁਰਦੁਆਰਾ ਸਾਹਿਬ ਸਥਾਪਿਤ ਹੈ ਉਹਦੇ ਬਿਲਕੁਲ ਆਪੋਜ਼ਿਟ ਸਥਿਤ ਆ। ਇਸ ਕਰਕੇ ਸਾਡਾ ਫਰਜ਼ ਬਣ ਜਾਂਦਾ ਕਿ ਜਿਹੜੀਆਂ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਆਉਂਦੀਆਂ ਉਹਨਾਂ ਦੀ ਸੇਵਾ ਕਰੀਏ। ਉਹਨਾਂ ਵਾਸਤੇ ਅਸੀਂ blood donation camp, first aid camp ਤੇ ਹੋਰ ਕਈ ਪ੍ਰਕਾਰ ਨਾਲ ਉਹਨਾਂ ਦੀ ਸਹਾਇਤਾ ਕਰ ਰਹੇ ਹਾਂ। ਸਾਡੇ ਵਿਦਿਆਰਥੀ ਜੋੜੇ ਦੀ ਸੰਭਾਲ ਕਰ ਰਹੇ ਹਨ, ਜੋੜੇ ਦੋ ਥਾਵਾਂ ਤੇ, ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਗੁਰਦੁਆਰਾ fatehgarh sahib. ਇਸੇ ਤਰ੍ਹਾਂ ਸੰਗਤਾਂ ਦੀ ਰਿਹਾਇਸ਼ ਵਾਸਤੇ ਪ੍ਰਬੰਧ ਕੀਤੇ ਆ ਤੇ ਮੈਨੂੰ ਲੱਗਦਾ ਲਗਭਗ ਪੰਜ ਹਜ਼ਾਰ ਬੰਦਾ ਕੱਲ੍ਹ ਗੁਰਦੁਆਰਾ ਕਾਲਜ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਮ ਰਾਤ ਨੂੰ ਸਾਡੇ ਕੋਲ ਸੁੱਤਾ ਸੀ। ਇਸ ਤਰੀਕੇ ਨਾਲ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ। ਇਹ ਦਿਨ ਹੀ ਬਹੁਤ ਵੱਡਾ, ਕਿਉਂਕਿ ਸਾਕਾ ਬਹੁਤ ਵੱਡਾ ਹੋਇਆ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਹੁੰਦੀ ਆ, ਉਸ ਦੇ ਖੂਨ ਨਾਲ ਸਿੰਜੀ ਧਰਤੀ ਆ। ਤੇ ਅੱਜ ਦਾ ਨਗਰ ਕੀਰਤਨ ਜਿਹਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਲੋਕ ਸ਼ਾਮਲ ਨੇ, ਉਹਦੇ ਵਿੱਚ ਮਾਤਾ ਗੁਜਰੀ ਕਾਲਜ fatehgarh sahib ਦਾ ਸਾਰਾ ਸਟਾਫ ਵੀ ਸ਼ਾਮਲ ਆ। ਇਹ ਪ੍ਰਤੀਕ ਆ ਉਸ ਵੇਲੇ ਦਾ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਸੰਸਕਾਰ ਦੇ ਰੂਪ ਵਿੱਚ ਲੋਕ ਲੈ ਕੇ ਜਾ ਰਹੇ ਹੋਣਗੇ ਸਰਹੰਦ ਦੀਆਂ ਸੰਗਤਾਂ, ਤੇ ਉਸੇ ਤਰੀਕੇ ਨਾਲ ਉਸੇ ਹੀ ਵੈਰਾਗ ਦੇ ਵਿੱਚ ਸੰਗਤਾਂ ਜਿਹੜੀਆਂ ਹੈ ਜੋ ਨਗਰ ਕੀਰਤਨ ਵਿੱਚ ਹਿੱਸਾ ਲੈ ਰਹੀਆਂ। ਸੋ ਸਾਡਾ ਕਾਲਜ ਇਹਨਾਂ ਸੇਵਾਵਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦਾ ਆ ਰਿਹਾ ਹੈ।
ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਕਿਉਂਕਿ ਜਦੋਂ ਅਸੀਂ ਐਂਟਰ ਕਰਦੇ ਹਾਂ ਉਦੋਂ ਤੋਂ ਲੈ ਕੇ ਭੋਰਾ ਸਾਹਿਬ ਮੱਥਾ ਟੇਕਦੇ ਹਾਂ, ਹਰ ਥਾਂ ਮਾਤਾ ਗੁਜਰੀ ਕਾਲਜ ਦੇ ਵਿਦਿਆਰਥੀ, ਇਹ ਕਿਵੇਂ ਰੂਪਰੇਖਾ ਤਿਆਰ ਕਰਦੇ ਹੋ ਸਾਰੀ ਸੀ ਸਾਰਾ ਇੰਨਾ ਵੱਡਾ ਜਿਹਾ ਪਲਾਨ, ਕਿਉਂਕਿ ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ, ਵੱਡੀ ਪੱਧਰ ਤੇ ਸੇਵਾਵਾਂ ਜਿਹੜੀਆਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ?
ਪਿਛਲੇ ਲੰਬੇ ਸਮੇਂ ਤੋਂ ਸਾਡੇ ਵਿਦਿਆਰਥੀ ਤਿਆਰ ਹੀ ਇੰਨੇ ਹੋ ਗਏ। ਸਾਡੇ ਐਨ ਐਸ ਐਸ ਦੇ ਪ੍ਰੋਗਰਾਮ ਅਫਸਰ, ਸਾਡੇ ਐਨ ਐਸ ਐਸ ਦੇ ਐਨ ਸੀ ਦੇ ਵਿਦਿਆਰਥੀ, ਬਹੁਤ ਸਾਰੇ ਬੱਚੇ ਆਪਣੇ ਆਪ ਆਪ ਮੁਹਾਰੇ ਆ ਰਹੇ ਸਾਡੇ ਕੋਲ ਸੇਵਾ ਕਰਨ ਵਾਸਤੇ। ਲੜਕੀਆਂ ਮੈਂ ਬਹੁਤ ਦੇਖਿਆ ਵੱਡੀ ਤਾਦਾਦ ਵਿੱਚ ਉਹ ਭੋਰਾ ਸਾਹਿਬ ਦੇ ਵਿੱਚ, ਉਹ ਜੋੜੇ ਘਰ ਦੇ ਵਿੱਚ ਸੇਵਾਵਾਂ ਕਰ ਰਹੀਆਂ ਹਨ। ਸੋ ਬੜਾ ਵੱਡਾ ਬੱਚਿਆਂ ਦੇ ਵਿੱਚ ਆਪ ਆਪਣੇ ਉਤਸ਼ਾਹ ਦਾ ਕਾਰਨ ਮੈਂ ਮਹਿਸੂਸ ਇਹ ਕਰਦਾ ਕਿ ਕਾਲਜ ਬਿਲਕੁਲ ਗੁਰਦੁਆਰਾ ਸਾਹਿਬ ਤੋਂ ਆਪੋਜ਼ਿਟ ਆ, ਉੱਥੋਂ ਇਹ ਛੋਟੇ ਬੱਚਿਆਂ ਤੇ ਮਾਤਾ ਜੀ ਤੋਂ ਪ੍ਰੇਰਨਾ ਲੈ ਕੇ ਆਪ ਮੁਹਾਰੇ ਸੰਗਤਾਂ, ਸਾਡੇ ਵਿਦਿਆਰਥੀ ਸੰਗਤ ਦੇ ਰੂਪ ਵਿੱਚ, ਸ਼ਰਧਾਲੂ ਰੂਪ ਵਿੱਚ ਵਿਦਿਆਰਥੀਆਂ ਦੀ ਤੇ ਸੰਗਤਾਂ ਦੀ ਸੇਵਾ ਕਰ ਰਹੇ ਹਨ।
ਜੀ, ਸੋ ਬਿਲਕੁਲ fatehgarh sahib ਦੇ ਜੋੜ ਮੇਲ ਦਾ ਇਹ ਵੀ ਇੱਕ ਰੰਗ ਹੈ ਤੇ ਵੱਡੀ ਸੇਵਾਵਾਂ ਜਿੱਥੇ ਹੋਰ ਵਿੱਦਿਅਕ ਸੰਸਥਾਵਾਂ ਜਿਹੜੀਆਂ ਉਹ ਦਿੰਦੀਆਂ ਨੇ, ਉਸਾਂ ਦੇ ਵਿੱਚ ਮਾਤਾ ਗੁਜਰੀ ਕਾਲਜ ਦੀ ਇੱਕ ਅਹਿਮ ਜਿਹੜੀ ਭੂਮਿਕਾ, ਇੱਕ ਵੱਡੀ ਭੂਮਿਕਾ ਰਹਿੰਦੀ ਹੈ। ਤੇ ਵਿਸ਼ੇਸ਼ ਤੌਰ ਤੇ ਡਾਕਟਰ ਕਸ਼ਮੀਰ ਸਿੰਘ ਖੁਦ ਨਗਰ ਕੀਰਤਨ ਦੇ ਨਾਲ ਚੱਲ ਰਹੇ ਤੇ ਜਿਵੇਂ ਉਹਨਾਂ ਨੇ ਦੱਸਿਆ ਕਿ ਐਂਟਰੀ ਤੋਂ ਲੈ ਕੇ ਭੋਰਾ ਸਾਹਿਬ ਤੱਕ ਜਾਂ ਗੁਰਦੁਆਰਾ ਸਾਹਿਬ ਦੀ ਹਦੂਦ ਤੱਕ ਜਿੰਨੀਆਂ ਵੀ ਸੇਵਾਵਾਂ ਜਿਹੜੀਆਂ ਨੇ, ਬੱਚੇ ਉਹਨਾਂ ਦੇ ਤਿਆਰ ਹੀ ਇੰਨੇ ਕੁ ਜ਼ਿਆਦਾ ਹੋ ਗਏ ਨੇ ਕਿ ਸੰਗਤ ਨੂੰ ਹਰ ਜਿਹੜੀ ਸਹੂਲਤ ਹੈ ਉਹਨਾਂ ਵੱਲੋਂ ਮੁਹੱਈਆ ਜਿਹੜੀ ਹੈ ਉਹ ਕਰਵਾਈ ਜਾਂਦੀ ਹੈ। ਕੈਮਰਾ ਪਰਸਨ ਲਾਲਤਾ ਦੇ ਨਾਲ paramjit singh, ABP Sanjha, ਸ਼੍ਰੀ fatehgarh sahib.